ਇੱਕ ਪਾਸੇ ਸਰਕਾਰ ਦਾਅਵੇ ਕਰਦੀ ਹੈ ਕਿ ਲੋਕਾਂ ਦੇ ਸਰਕਾਰੀ ਕੰਮ ਉਹਨਾਂ ਦੇ ਘਰਾਂ ਤੱਕ ਪਹੁੰਚ ਕੇ ਕੀਤੇ ਜਾਣਗੇ ਪਰ ਦੂਜੇ ਪਾਸੇ ਕਿਸ ਤਰ੍ਹਾਂ ਲੋਕ ਸਰਕਾਰੀ ਕੰਮ ਕਰਵਾਉਣ ਲਈ ਖੱਜਲ-ਖਵਾਰ ਹੋ ਰਹੇ ਨੇ ਇਸ ਦੀ ਉਦਾਹਰਣ ਉਸ ਵੇਲੇ ਵੇਖਣ ਨੂੰ ਮਿਲੀ ਜਦ ਇੱਕ ਵਿਅਕਤੀ ਨੇ ਮੀਡੀਆ ਸਾਹਮਣੇ ਆਪਣਾ ਦੁੱਖ ਬਿਆਨ ਕੀਤਾ ਤੇ ਕਿਹਾ ਕਿ ਲਗਾਤਾਰ ਮੈਰਿਜ ਸਰਟੀਫਿਕੇਟ ਤੇ ਪਿੰਨ ਕੋਡ ਸਹੀ ਕਰਵਾਉਣ ਲਈ ਉਹ ਦਰਦ-ਦਰਦੀਆਂ ਝੋਕਰਾ ਖਾ ਰਿਹਾ ਪਰ ਉਸ ਦੀ ਕਿਤੇ ਸੁਣਵਾਈ ਨਹੀਂ ਹੋ ਰਹੀ ਜਿਸ ਕਰਕੇ ਉਹ ਪਰੇਸ਼ਾਨ ਹੋ ਚੁੱਕਿਆ ਹੈ ਮੇਰਾ ਬਰਾਦਰ ਹੈ ਜਬਲਦੇਵ ਸਿੰਘ ਉਹਨਾਂ ਦੇ ਮੈਰੇ ਦਾ ਸਰਟੀਫਿਕੇਟ ਬਣਾਉਣਾ ਸੀ ਮੇਰੇ ਸਰਟੀਫਿਕੇਟ ਅਸੀਂ ਬੈਲਸਟਿਕ ਭਰਾਈ ਕੀਤਾ ਸਾਨੂੰ ਮੈਰੇ ਸਰਟੀਫਿਕੇਟ ਮਿਲ ਗਿਆ ਉਹਦਾ ਸਰਟੀਫਿਕੇਟ ਮਿਲਿਆ ਉਹਦੇ ਵਿੱਚ ਜਿਹੜਾ ਪਿੰਨ ਕੋਡ ਡਾਕ ਖਾਨੇ ਦਾ ਹੁੰਦਾ ਉਹ 4 ਸੀਗਾ ਇਹਨਾਂ ਨੇ 5 ਲਿਖ ਦਿੱਤਾ ਪਹਿਲੀ ਵਾਰੀ ਉਹ ਗਲਤੀ ਕੀਤੀ ਕਿਉਂਕਿ ਸਾਡੇ ਸਾਰੇ ਕਾਗਜ਼ ਨਾਲ ਲੱਗਦੇ 4 ਦੇ ਇਹ ਨਹੀਂ 5 ਲਿਖ ਦਿੱਤਾ ਜਿੱਲੇ ਸਾਨੂੰ ਪਤਾ ਲੱਗਾ ਅਸੀਂ ਉਹ ਉਹਨੂੰ ਠੀਕ ਕਰਾਉਣ ਲਈ ਐਪਲੀਕੇਸ਼ਨ ਲਿਖੀ ਲਿਖਦਾ ਤਹਿਸੀਲਦਾਰ ਸਾਹਿਬ ਕੋ ਆਏ ਤਹਿਸੀਲਦਾਰਰ ਸਾਈਨ ਕੀਤੇ ਕਹਿੰਦੇ ਪੰਜ ਨੰਬਰ ਚ ਦੇ ਦਿਓ ਜੀ ਅਸੀਂ ਪੰਜ ਨੰਬਰ ਚ ਲੱਗਿਆ ਕਿੰਨੀ ਤਰੀਕ ਨੂੰ ਆਏ ਐ ਅਪਲੀਕੇਸ਼ਨ ਦੇ 19 9 9 19 9 ਨੂੰ ਆ ਕੇ ਇਸ ਤਹਿਸੀਲਦਾਰ ਨੂੰ ਦੇ ਜਾ ਜੀ ਅਬ ਇਹ ਕਰੇ 2-3 ਮਹੀਨੇ ਲੱਗ ਜਾਣੇ ਆ ਅਸੀਂ ਵੀ ਸਮਝਿਆ ਕਿ ਕੋਈ ਗੱਲ ਨਹੀਂ 2 ਮਹੀਨੇ ਬਾਅਦ ਆ ਜਾਗੇ ਅਸੀਂ ਤਕਰੀਬਨ ਪਿਛਲੇ ਹਫਤੇ ਹੁਣ ਵੇਲੇ 3-4 ਮਹੀਨੇ ਹੋ ਗਏ ਆ ਕਾਗਜ਼ ਦਿੱਤੋ 3-4 ਮਹੀਨੇ ਚੱਲੇ ਆ ਅਸੀਂ ਪਿਛਲੇ ਪਿਛਲੇ ਸੋਮਵਾਰ ਤੋਂ ਚੱਲ ਪਏ ਅਸੀਂ ਪਹਿਲਾਂ ਇੱਥੇ ਆਏ ਇਹ ਕਹਿੰਦੀ ਜੀ ਮੈਂ ਭੇਜ ਦਿੱਤਾ ਆ ਪ੍ਰੀਆ ਮੈਡਮ ਐ ਕੋਈ ਇਹ ਕਹਿੰਦੀ ਜੀ ਮੈਂ ਭੇਜ ਦਿੱਤਾ ਆ ਤੇ ਤੁਸੀਂ ਲਈ ਉੱਥੇ ਚਲ ਜਾਓ ਸੈਟਰੀਟ ਅਸੀਂ ਜਾ ਕੇ ਸੇਵਾ ਸੈਂਟਰ ਉੱਥੇ ਗਏ ਜੀ ਪੂਰੀ ਦੇਚਾ ਦੁਗਾ ਕਹਿੰਦਾ ਸਾਡੇ ਕੋਲ ਨਹੀਂ ਆਇਆ ਤੁਸੀਂ ਉੱਥੇ ਪਤਾ ਕਰੋ ਜੀ ਅਸੀਂ ਫੇਰ ਇੱਥੇ ਆਏ ਜੀ ਇੱਥੇ ਆ ਕੇ ਉਹ ਕਹਿੰਦਾ ਜੀ ਅਸੀਂ ਭੇਜਿਆ ਹੈਗਾ ਪਰ ਉਹ ਸਾਤੇ ਕਿਸੇ ਹੋਰ ਖਾਤੇ 'ਚ ਭੇਜ ਹੋ ਗਿਆ ਇਹ ਕਹਿੰਦਾ ਸਾਡਾ ਜੀ ਤੇ ਹੁਣ ਅਸੀਂ ਅੱਜ ਅਸੀਂ ਕਿਹਾ ਚਲੋ ਤੁਸੀਂ ਭੇਜ ਦੇ 'ਚ ਪਤਾ ਕਰ ਲੈ ਆਇਆ ਮੈਡਮ ਛੁੱਟੀ ਤੇ ਆ ਜੀ ਅਸੀਂ ਤਹਿਸੀਲਦਾਰ ਸਾਹਿਬ ਕੋਲ ਗਏ ਅਸੀਂ ਉਹਨਾਂ ਨੂੰ ਕਹਿੰਦੇ ਦੇਖੋ ਭਗਵਾਨ ਜਬਾਨ ਸਾਹਿਬ ਦਾ ਇੱਥੇ ਆ ਕੇ ਕਹਿੰਦੇ ਆ ਕਿ ਅੱਪਾ ਤੁਹਾਡੇ ਘਰ-ਕਾਂਗ ਵੀ ਪਚਾਉਂਦੇ ਆ ਪਰ ਇੱਥੇ ਤਾਂ ਕਾगज ਸਾਢੇ ਤਿੰਨ ਵੀ ਲੋਗੇ ਦਿੱਤੇ ਨੇ ਤੁਸੀਂ ਸਾਨੂੰ ਇੱਥੇ ਆਏ ਨੂੰ ਦਾਂਦੇ ਕੀ ਲੱਗਦਾ ਹੈ ਸਰਕਾਰ ਦੇ ਵਾਦੇ ਔਰ ਪ੍ਰਸ਼ਾਸਨ ਦੇ ਵਾਦੇ ਕਿੰਨੇ ਗਿਲਕੋ ਟੂੜ ਕੋਰਾ ਝੂਠ ਸਰ ਦਿਖਾ ਦੇ ਕੁਛ ਆ ਕਰ ਦੇ ਕੁਛ ਆ ਮੈਂ ਜੇਪਾ ਨੂੰ ਫੋਨ ਕੀਤਾ ਬਗੇ ਤੁਸੀਂ ਤਾਂ ਕੁਛ ਕਹਿੰਦੇ ਆ ਹੁਣੇ ਇੱਥੇ ਇੱਥੇ ਸਾਡਾ ਆ ਹੋੜਿਆ ਉਹ ਕਹਿੰਦੇ ਤੁਹਾਡੇ ਹੋੜੇ ਚਾੜ ਕੇ ਦਿੰਦੇ ਆ ਉਹਨਾਂ ਦਾ ਵੀ ਬੜਕੇ ਬੋਲਿਆ ਦਿਨ ਕੋਲ ਪਰੇਸ਼ਾਨੀਆਂ ਅੱਗੇ ਨਾਲ ਜਿਆਦਾ ਬਾਦੇ ਬਹੁਤ ਵੱਡੇ ਆ ਪਰੇਸ਼ਾਨੀਆਂ ਨਾਲੋਂ ਜਿਆਦਾ ਆ ਜੇ ਸਾਰ ਇੱਥੇ ਇੱਕ ਮੇਰੇ ਵਰਗੇ ਬੰਦੇ ਦਾ ਜਿਹੜਾ ਬੰਦਾ 1980 ਤੋਂ ਲੈ ਕੇ ਹੁਣ ਤੱਕ ਸਾਰੇ ਲੋਕਾਂ ਦੇ ਕੋਈ ਯਾਦ ਆ ਕੇ ਮਿਲਦਾ ਕੱਬ ਕਰੋਦਾ ਜੇ ਉਹਦਾ ਇਹ ਹਾਲ ਆ ਤਾਂ ਜਿਹੜੇ ਆਮ ਲੋਕ ਆ ਉਹਨਾਂ ਦਾ ਕੀ ਹਾਲ ਹੁੰਦਾ ਆ ਵੀ ਪ੍ਰਸ਼ਾਸਨ ਤੋਂ ਮੰਗਦੇ ਕਿ ਸਰਕਾਰ ਨੂੰ 75 ਦਿਨ ਚੋਣੇ ਕਿਉਂਕਿ ਸਰਕਾਰ ਦੇ ਵਾਅਦੇ ਤੇ ਖਰੀ ਨਹੀਂ ਉੱਤਰੇ ਤੇ ਸਾਹਮਣੇ ਜ਼ਿੰਮੇਵਾਰੀ ਲਿਖੇ ਜਾਵੇ ਤਾਂ ਲੋਕਾਂ ਦੇ ਕੁਰਯ ਕਰੀ ਜਾ ਰਹੀ ਹੈ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਤੇ ਜੇ ਤੁਸੀਂ ਕਹਿੰਦੇ ਆ ਅਸੀਂ ਬਹੁਤ ਸਾਫ਼ ਆ ਜਿਹੜਾ ਲੋਕਰ ਵੀ ਗਲਤੀ ਕੀਤੀ ਆ ਉਹਨੂੰ ਉਸੇ ਉਸਨੂੰ ਸਜ਼ਾ ਦੇ ਦਿੱਤਾ ਜਾਵੇ ਜੇ ਤੁਸੀਂ ਕਿਸੇ ਚੀਜ਼ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਪਹਿਲਾਂ ਆਪਣੇ ਆਪ ਨੂੰ ਸੁਧਾਰੋ ਉਹਦਾ ਐਕਸ਼ਨ ਲੈਣਾ ਸਿੱਖੋ ਤਾਂ ਹੀ ਇਹ ਕੰਮ ਹੋਣਗੇ ਜੀ ਸੋ ਕਿ ਆਪਣੇ ਗੁਲਦੇਵ ਸਿੰਘ ਉਹ 3-4 ਤਿੰਨ ਮਹੀਨੇ ਲੱਗਦੇ ਪਾਰ ਹੋ ਗਏ ਕੈਰੇ ਤਿੰਨ ਨੰਬਰ ਚੇਂਜ ਕਰਨ ਲਈ ਮੈਨੂੰ 7 ਦਿਨ ਲੱਗ ਗਏ ਆਪਣੇ ਮੈਰੀ ਸਰਟੀਫਿਕੇਟ ਦੇ ਬੇਟੇ ਦੇ ਮੇਰੇ ਅੱਜ ਧਿਆਨ ਵਿੱਚ ਆਇਆ ਮੈਂ ਜਿਹੜਾ ਡੀਲਿੰਗ ਹੈਂਡ ਹੈ ਉਹਨੂੰ ਕਹਤਾ ਉਹ ਅੱਜ ਛੁੱਟੀ ਤੇ ਆ ਪਰ ਮੈਂ ਫਿਰ ਵੀ ਦੇਖ ਲੈਣਾ ਚੈੱਕ ਕਰਕੇ ਕਰਵਾਉਣੀ ਜੀ ਉਹਨੂੰ